ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ Bikram Gill. ਗੁਰੂ ਨਗਰੀ ਦੇ ਵਿੱਚ ਖੜੇ ਹਾਂ ਤੇ ਅੱਜ ਇੱਕ ਨਵੀਂ ਜਿਹੜੀ ਹੈ ਸ਼ੁਰੂਆਤ ਹੋਣ ਜਾ ਰਹੀ ਹੈ। ਸਾਊਥ ਕੋਰੀਅਨ ਜਿਹੜੀ ਹੈ ਬ੍ਰਾਂਡ ਆ, ਉਹ ਪੰਜਾਬ ਦੇ ਵਿੱਚ ਲਾਂਚ ਹੋ ਰਿਹਾ, Daewoo। ਮੇਰੇ ਨਾਲ ਕੰਪਨੀ ਦੇ ਜਿਹੜੇ EMPLOYEES ਨੇ, ਹੈੱਡ ਨੇ ਇੱਥੋਂ ਦੇ, ਉਹ ਮੇਰੇ ਨਾਲ ਮੌਜੂਦ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ, ਜਾਣਕਾਰੀ ਵੀ ਲੈ ਲੈਂਦੇ ਹਾਂ ਕਿ ਇੱਥੇ ਕਿਸ ਤਰੀਕੇ ਨਾਲ ਇਹਨੂੰ ਲਾਂਚ ਕੀਤਾ ਜਾ ਰਿਹਾ, ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਨੇ। ਸਰ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਜਿਸ ਤਰੀਕੇ ਨਾਲ ਅਸੀਂ ਅੱਜ ਇੱਕ ਨੁਮਾਇਸ਼ ਦੇਖ ਰਹੇ ਹਾਂ, ਅਲੱਗ-ਅਲੱਗ ਪ੍ਰੋਡਕਟ ਨੇ, Home ਅੰਪਲਾਇੰਸ ਨੇ, ਹੋਰ ਵੀ ਕਈ ਤਰ੍ਹਾਂ ਦੇ ਪ੍ਰੋਡਕਟ ਨੇ, ਇਹ ਨਵੀਂ ਚੀਜ਼ ਕੀ ਹੈ ਪੰਜਾਬ ਵਾਸਤੇ?
ਦੇਖੋ, ਜਿਵੇਂ ਤੁਸੀਂ ਜਾਣਦੇ ਹੋ, Daewoo ਬਹੁਤ ਵੱਡਾ ਬ੍ਰਾਂਡ ਹੈ, ਸਾਊਥ ਕੋਰੀਆ ਦਾ origin ਹੈ ਔਰ ਬਹੁਤ ਅੱਛੀ ਟੈਕਨੋਲੋਜੀ ਇਹਨਾਂ ਕੋਲ, ਬਹੁਤ ਅੱਛੇ ਅੱਛੇ ਪ੍ਰੋਡਕਟ ਹੈਗੇ ਨੇ। ਇਹਨਾਂ ਪ੍ਰੋਡਕਟਸ ਦੇ ਬਾਰੇ ਨੂੰ ਪੰਜਾਬ ਵਿੱਚ ਲਾਂਚ ਕਰਨ ਵਾਸਤੇ ਅੱਜ ਅਸੀਂ ਅੰਮ੍ਰਿਤਸਰ ਆਏ ਹਾਂ ਔਰ ਕੰਪਨੀ ਦੇ ਕੋਲ ਇਲੈਕਟ੍ਰੋਨਿਕਸ ਦੇ ਪ੍ਰੋਡਕਟ ਹੈਗੇ ਨੇ, ਪਾਵਰ ਪ੍ਰੋਡਕਟ ਨੇ, ਐਨਰਜੀ ਪ੍ਰੋਡਕਟਸ ਨੇ, ਬਹੁਤ ਬੜੀ ਵੱਡੀ ਰੇਂਜ ਹੈ। ਕਰੀਬ 150 ਪ੍ਰੋਡਕਟ ਹੈਗੇ ਨੇ ਜਿਹੜੇ ਅਸੀਂ ਇੰਡੀਆ ਮਾਰਕੀਟ ਵਾਸਤੇ ਪਲਾਨ ਕੀਤੇ ਨੇ ਲਾਂਚ ਕਰਨ ਵਾਸਤੇ ਤੇ ਇਹਨਾਂ ਦੀ ਅੱਜ ਅਸੀਂ ਇੱਥੇ ਛੋਟੀ ਜਿਹੀ ਇੱਕ ਐਗਜ਼ੀਬਿਸ਼ਨ ਲਾਈ ਹੈ, ਇੱਕ ਆਪਣੀ ਸਿਰਫ ਰੇਂਜ ਦਿਖਾਉਣ ਵਾਸਤੇ, ਅਦਰਵਾਇਜ਼ ਇੰਨੇ ਪ੍ਰੋਡਕਟ ਇੱਥੇ ਨਹੀਂ ਲਿਆ ਜਾ ਸਕਦੇ। ਸੋ
ਸਰ, ਇੱਕ ਜਿਸ ਤਰੀਕੇ ਨਾਲ ਪ੍ਰੋਡਕਟ ਦੀ ਗੱਲ ਕਰੀਏ ਤਾਂ ਇਹ ਇੰਡੀਆ ਦੇ ਵਿੱਚ ਕਦੋਂ ਲਾਂਚ ਹੋ ਰਹੇ ਨੇ ਔਰ ਪੰਜਾਬ ਦੇ ਵਿੱਚ ਕਦੋਂ ਤੱਕ ਇਹ ਮਾਰਕੀਟ ਦੇ ਵਿੱਚ ਅਵੇਲੇਬਲ ਹੋ ਜਾਣਗੇ?
ਬਸ ਅੱਜ ਤੋਂ ਸ਼ੁਰੂਆਤ ਹੈ ਜੀ ਤੇ ਤੁਸੀਂ ਅਗਲੇ 15 ਦਿਨ, 2 ਹਫ਼ਤੇ, 3 ਹਫ਼ਤੇ 'ਚ ਤੁਸੀਂ ਦੇਖੋਗੇ ਕਿ ਮਾਰਕੀਟ ਦੇ ਵਿੱਚ ਸਾਰੇ ਪ੍ਰੋਡਕਟ ਅਵੇਲੇਬਲ ਹੋ ਜਾਣਗੇ।
ਤੇ ਕਿੰਨੀ ਕੁ ਰੇਂਜ ਹੈ ਜਿਹੜੀ ਪ੍ਰੋਡਕਟਸ ਦੀ ਤੁਹਾਡੇ ਕੋਲ ਤਕਰੀਬਨ, ਜਿਹੜੇ ਪੰਜਾਬ 'ਚ ਅੱਜ ਲਾਂਚ ਕਰਨ ਜਾ ਰਹੇ ਹੋ? ਕਿੰਨੇ ਕੁ ਪ੍ਰੋਡਕਟਸ ਨੇ ਜਿਹੜੇ ਪੰਜਾਬ ਦੇ ਵਿੱਚ ਅੱਜ ਮਾਰਕੀਟ ਦੇ ਵਿੱਚ ਅਵੇਲੇਬਲ ਕਰਾਉਣੇ?
ਕਰੀਬ 30 ਤੋਂ 40 ਪ੍ਰੋਡਕਟ ਅਸੀਂ ਇਮੀਡੀਏਟਲੀ ਪਾ ਰਹੇ ਹਾਂ ਮਾਰਕੀਟ ਦੇ ਵਿੱਚ, ਜਿਹਦੇ ਵਿੱਚ ਪਾਵਰ ਐਨਰਜੀ ਹੈ, ਬੈਟਰੀ, ਇਨਵਰਟਰ, ਸੋਲਰ ਪੈਨਲ, ਇਸ ਤੋਂ ਇਲਾਵਾ ਫੋਰ ਵੀਲਰ ਦੇ ਸਾਰੇ ਮਾਡਲ ਨੇ, ਕਾਰ, ਟਰੱਕ, ਟਰੈਕਟਰ, ਬੱਸ, ਉਸ ਤੋਂ ਬਾਅਦ ਟੂ ਵੀਲਰ ਤੋਂ ਰੇਂਜ ਪੂਰੀ ਹੈਗੀ ਹੈ। ਉਸ ਤੋਂ ਬਾਅਦ ਸੋਲਰ ਪੈਨਲ, ਫਿਰ ਉਸ ਤੋਂ ਬਾਅਦ UPS, voltage stabiliser, ਪੂਰੀ ਰੇਂਜ ਹੈਗੀ ਹੈ। ਔਰ ਇਲੈਕਟ੍ਰੋਨਿਕ ਦੀ ਗੱਲ ਕਰਾਂ ਤੇ ਟੀਵੀ, ਫ੍ਰਿਜ, ਉਸ ਤੋਂ ਬਾਅਦ ਹੋਮ ਐਂਡ ਕਿਚਨ ਅਪਲਾਈਐਂਸਸ ਦੀ ਗੱਲ ਕਰੀਏ ਤੇ ਪ੍ਰੈਸ ਹੈ, sandwich toaster, sandwich maker, toaster, mixer, juicer, grinder, electric kettle, ਪੂਰੀ ਰੇਂਜ ਹੈ। ਅਗਰ ਮੈਂ ਮਿਡ ਅਪਲਾਈਐਂਸਸ ਦੀ ਗੱਲ ਕਰਾਂ ਤੇ water purifier, air purifier, coolers, fans, ਬਹੁਤ ਵੱਡੀ ਰੇਂਜ ਹੈ, ਬਹੁਤ ਵੱਡੀ ਰੇਂਜ ਹੈ।
ਅੱਛਾ, ਜਦੋਂ ਹੋਮ ਅਪਲਾਇੰਸ ਦੀ ਗੱਲ ਆਉਂਦੀ ਹੈ ਤਾਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਪੰਜਾਬ ਦੇ ਲੋਕ ਜਿਹੜੇ ਨੇ ਸਿਹਤ ਦੇ ਪੱਖੋਂ ਬਹੁਤ ਮਜ਼ਬੂਤ ਵੀ ਨੇ ਤੇ ਜਿਵੇਂ ਜਿਵੇਂ ਮੌਸਮ, ਜਿਵੇਂ ਜਿਵੇਂ ਦਿਨ ਬਦਲਦੇ ਜਾ ਰਹੇ ਨੇ, ਮਾਰਕੀਟ ਦੇ ਵਿੱਚ, ਵਾਤਾਵਰਨ ਦੇ ਵਿੱਚ ਤਬਦੀਲੀ ਆ ਰਹੀ ਹੈ, ਕਾਫੀ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਨੇ ਲੋਕ। ਕਿਸ ਤਰੀਕੇ ਦੇ ਜਿਹੜੇ ਪ੍ਰੋਡਕਟ ਨੇ ਜਿਹੜੇ ਤੁਸੀਂ ਬਿਮਾਰੀਆਂ ਤੋਂ ਬਚਾਉਣ ਵਾਸਤੇ ਕੋਈ ਨਵੀਂ ਚੀਜ਼ ਲੈ ਕੇ ਆ ਰਹੇ ਹੋ? ਕਿਉਂਕਿ ਖਾਸ ਕਰਕੇ ਪਾਣੀ ਤੋਂ ਜਿਹੜਾ ਬਹੁਤ ਇੰਪੋਰਟੈਂਟ ਹੈ।
ਜੀ, ਬਹੁਤ ਅੱਛਾ ਸਵਾਲ ਹੈ ਤੁਹਾਡਾ ਔਰ ਬਹੁਤ ਹੀ ਮਾਕੂਲ ਸਵਾਲ ਵੀ ਹੈ ਅੱਜ ਦੇ ਟਾਈਮ ਦੇ ਹਿਸਾਬ ਨਾਲ।
ਤੁਹਾਨੂੰ ਪਤਾ ਹੈ, ਜਿਹੜੀ ਪੋਲੂਸ਼ਨ ਹੈ ਉਹ ਵੱਧਦੀ ਜਾ ਰਹੀ ਹੈ, ਉਹ ਚਾਹੇ ਹਵਾ ਦੀ ਪੋਲੂਸ਼ਨ ਹੈ, ਚਾਹੇ ਪਾਣੀ ਦੀ ਪੋਲੂਸ਼ਨ ਹੈ। ਅਗਰ ਕੋਈ ਵੀ ਇਨਸਾਨ ਸਿਹਤਮੰਦ ਰਹਿਣਾ ਚਾਹੁੰਦਾ ਹੈ ਤੇ ਉਹਨੂੰ ਏਅਰ ਪੋਲੂਸ਼ਨ ਔਰ ਹੈਲਦੀ ਵਾਟਰ ਪੀਣਾ ਚਾਹੀਦਾ ਹੈ। ਤੇ ਅੱਜ ਇੱਥੇ ਅਸੀਂ ਆਪਣੇ ਸਾਰੇ ਪ੍ਰੋਡਕਟ ਜਿਹੜੇ ਲੈ ਕੇ ਆਏ ਹਾਂ, ਉਹਦੇ ਚ ਏਅਰ ਪਿਊਰੀਫਾਇਰ ਨੇ ਤੇ ਵਾਟਰ ਪਿਊਰੀਫਾਇਰ ਵੀ ਨੇ। ਵਾਟਰ ਪਿਊਰੀਫਾਇਰ ਦੀ ਜਿਹੜੀ ਸਾਡੀ ਰੇਂਜ ਹੈ, ਉਹਦੇ ਵਿੱਚ ਇਹ domestic air purifier, water purifier ਨੇ, ਜਿਹਦੇ ਸਾਡੀ ਤਿੰਨ ਪ੍ਰੋਡਕਟ ਹੈਗੇ ਨੇ, ਇਹਨਾਂ ਦੀ ਰੇਂਜ ਹੈਗੀ ਹੈ। ਇਸ ਤੋਂ ਇਲਾਵਾ, ਘਰ ਤੋਂ ਇਲਾਵਾ ਅਸੀਂ ਇਹ ਕਮਰਸ਼ੀਅਲ ਵਾਟਰ ਪਿਊਰੀਫਾਇਰ ਵੀ ਹੈਗਾ, ਜਿਹਦੀ ਤੁਸੀਂ ਅਗਰ ਦੇਖੋ ਤਾਂ ਅਸੀਂ ਫਸਟ ਟਾਈਮ ਇਹ ਦਿਖਾ ਰਹੇ ਹਾਂ ਕਿ ਜਿਹੜੀ ਇਹਨਾਂ ਦੀ ਮਸ਼ੀਨਰੀ ਹੈ, ਇਹ ਜਿਹੜਾ ਬਿਲਟ ਇਨ ਇਹਦੀ ਪਿਊਰੀਫਾਇਰ ਹੈਗਾ, ਆਰਓ, ਮਿਨਰਲਾਈਜ਼ਰ ਔਰ ਐਲਕਲੀਨ ਕਾਰਟ੍ਰਿਜ, ਇਹ ਸਾਰਾ ਕੁਝ ਵਿੱਚ ਹੀ ਹੈ।
ਇਧਰ ਆਓ।
ਯਾਨੀ ਕਿ ਤੁਸੀਂ ਡਾਇਰੈਕਟ ਇੱਥੋਂ ਪਾਣੀ ਸਪਲਾਈ ਦੇਣੀ ਹੈ, ਜਿਹੜੀ ਨਾਰਮਲ ਸਪਲਾਈ ਆਂਦੀ ਹੈ, ਤੇ ਪਾਣੀ ਪਿਊਰੀਫਾਈ ਹੋ ਕੇ ਹੀ ਤੁਹਾਨੂੰ ਮਿਲੇਗਾ।
ਅੱਛਾ, ਇਹਦੇ ਵਿੱਚ ਇੱਕ ਤਿੰਨ ਉੱਪਰ ਸੁੱਚ ਲੱਗੇ ਹੋਏ ਨੇ, ਬਟਨ ਲੱਗੇ, ਹੋਟ, ਨਾਰਮਲ ਤੇ ਕੋਲਡ ਵਾਟਰ, ਮਤਲਬ ਤਿੰਨੋਂ ਅਵੇਲੇਬਲ।
ਹਾਂਜੀ, ਇਹਦੇ ਵਿੱਚ ਤੁਹਾਨੂੰ ਗਰਮ ਪਾਣੀ, ਠੰਡਾ ਪਾਣੀ ਤੇ ਨਾਰਮਲ, ਤਿੰਨੋਂ ਪਾਣੀ ਦੇ ਤੁਸੀਂ ਤਰੀਕੇ ਦਾ ਪਾਣੀ ਲੈ ਸਕਦੇ ਹੋ।
ਅੱਛਾ, ਮਾਰਕੀਟ ਦੇ ਵਿੱਚ ਅਜਿਹੇ ਪ੍ਰੋਡਕਟ ਹੋਰ ਵੀ ਵੇਖਣ ਨੂੰ ਮਿਲਦੇ ਨੇ, ਆਫਿਸ ਵਗੈਰਾ ਦੇ ਵਿੱਚ ਪਾਣੀ ਮਿਲਦਾ ਹੈ ਜਾਂ ਉਹਦੇ ਵਿੱਚ ਉੱਪਰ ਬੋਤਲ ਲਗਾਈ ਹੁੰਦੀ, ਸੇਮ ਪ੍ਰੋਡਕਟ ਹੈ ਜਾਂ ਉਹਦੇ ਵਿੱਚ ਡਿਫਰੈਂਟ ਹੈ?
ਨਹੀਂ ਨਹੀਂ ਨਹੀਂ, ਬਹੁਤ ਫਰਕ ਹੈ ਜੀ। ਉਹਨਾਂ 'ਚ ਕੀ ਹੈ, ਸਿਰਫ ਡਿਸਪੈਂਸਰ ਹੁੰਦਾ ਹੈ ਤੇ ਜਿਹੜਾ ਬੋਟਲ ਹੈ ਉਹ ਤੁਸੀਂ ਬਾਜ਼ਾਰੋਂ ਤੋਂ ਤੁਹਾਨੂੰ ਲੈਣੀ ਪੈਂਦੀ ਹੈ। ਇਹ ਜਿਹੜਾ ਪ੍ਰੋਡਕਟ ਹੈ, ਇਹਦੇ 'ਚ ਤੁਹਾਨੂੰ ਵਾਟਰ ਪਿਊਰ ਜਿਹੜਾ ਨਾ ਇਹ ਬਾਜ਼ਾਰ ਤੋਂ ਲੈਣਾ ਪੈਂਦਾ ਹੈ, ਲੇਕਿਨ ਇਹਦੇ ਵਿੱਚ ਕੀ ਹੈ, ਬਿਲਟ ਇਨ ਹੈਗਾ। ਇਹ ਤੁਹਾਨੂੰ ਬਾਜ਼ਾਰੋਂ ਕੁਝ ਨਹੀਂ ਲੈਣਾ। ਇਹ ਜਿਹੜਾ ਮਾਰਕੀਟ ਦਾ ਡਿਸਪੈਂਸਰ ਹੈ, ਉਹਦੇ 'ਚ ਤੁਸੀਂ ਉੱਪਰ ਪਾਣੀ ਲਗਾਉਂਦੇ ਹੋ, ਜਿਹੜੀ ਬੋਟਲ ਲਗਾਉਂਦੇ ਹੋ, ਜਾਰ 20 ਲੀਟਰ ਦਾ, ਤੇ ਉਹ 80 85 ਰੁਪਏ GST ਮਿਲਾ ਕੇ 100 ਕੁ ਰੁਪਏ ਦਾ ਪੈਂਦਾ ਹੈ। ਤਿੰਨ ਚਾਰ ਅਗਰ ਤੁਹਾਡੀ ਵਾਟਰ ਜਾਰ ਯੂਜ਼ ਹੋ ਗਏ, ਇਹਦੇ ਨਾਲ 300 400 ਰੁਪਏ ਰੋਜ਼ ਦੇ ਲੱਗ ਗਏ, ਮਹੀਨੇ ਦੇ 10,000 ਰੁਪਏ ਲੱਗ ਗਏ। ਔਰ 10,000 ਰੁਪਏ ਦਾ ਡਿਸਪੈਂਸਰ 12,000 ਦਾ ਅਲੱਗ ਲੈਂਦੇ ਹੋ ਤੁਸੀਂ, ਯਾਨੀ ਤੁਹਾਡਾ 10,000 ਰੁਪਏ ਖਰਚ ਕੇ ਵੀ ਮਹੀਨੇ ਦਾ 10,000 ਦਾ ਖਰਚਾ ਪਾਣੀ ਦੇ ਉੱਪਰ। ਲੇਕਿਨ ਇਹ ਇੱਕ ਇਹੋ ਜਿਹੀ ਮਸ਼ੀਨ ਅਸੀਂ ਬਣਾਈ ਹੈ ਜਿਹਦੇ ਸਾਰਾ ਕੁਝ ਇਨਕਲੂਡਡ ਹੈ, ਸਾਰਾ ਕੁਝ ਇਨਬਿਲਟ ਹੈ। ਇਹ ਇੱਕ ਵਾਰੀ ਤੁਸੀਂ ਮਸ਼ੀਨ ਖਰੀਦ ਲਈ, ਤੁਹਾਡਾ ਉਸ ਤੋਂ ਬਾਅਦ ਲਾਈਫ ਲੌਂਗ ਖਰਚਾ ਖਤਮ ਹੋ ਗਿਆ। ਇਹਦੇ ਵਿੱਚ ਬਿਲਟ ਇਨ ਪਾਣੀ, ਸਾਰਾ ਕੁਝ ਬਿਲਟ ਇਨ ਪਿਊਰੀਫਾਇਰ ਹੈ। ਇਸ ਤੋਂ ਬਾਅਦ ਤੁਸੀਂ ਜਾਰ ਨਹੀਂ ਲੈਣਾ।
ਅੱਛਾ, ਜਿਸ ਤਰੀਕੇ ਦੇ ਤੁਸੀਂ ਇਹਦੀਆਂ ਸੁਵਿਧਾਵਾਂ ਦੱਸ ਰਹੇ ਹੋ, ਇਹਦੇ ਵਿੱਚ ਕਾਫੀ ਖਾਸੀਅਤ ਦਿਖਾ ਰਹੇ ਹੋ, ਤੇ ਇਹਦਾ ਮਤਲਬ ਵੀ ਇਹਦੀ ਕੋਸਟ ਵੀ ਆਮ ਪ੍ਰੋਡਕਟ ਨਾਲੋਂ ਜ਼ਿਆਦਾ ਹੋਵੇਗੀ?
ਨਹੀਂ, ਸਰਪ੍ਰਾਈਜ਼ਿੰਗਲੀ ਇਹਦੀ ਜਿਹੜੀ ਪ੍ਰਾਈਸ ਹੈ ਉਹ ਬਹੁਤ ਰੀਜ਼ਨੇਬਲ ਹੈ ਔਰ ਇਹਦੀ ਜਿਹੜੀ MRP ਹੈ ਉਹ 74,990, ਯਾਨੀ ਕਰੀਬ 75,000 ਰੁਪਏ ਇਹਦੀ ਕਾਸਟ ਹੈਗੀ ਹੈ। ਔਰ ਉਹਦੇ ਹਿਸਾਬ ਨਾਲ ਅਗਰ ਤੁਸੀਂ ਦੇਖੋ ਤੇ ਬਹੁਤ ਹੀ ਅੱਛਾ ਪ੍ਰੋਡਕਟ ਹੈ, ਕਿਉਂਕਿ ਇਹ ਪ੍ਰੋਡਕਟ 6 ਮਹੀਨੇ 'ਚ ਆਪਣੀ ਕਾਸਟ ਖੁਦ ਹੀ ਕੱਢ ਲੈਂਦਾ ਹੈ। ਔਰ ਇਸ ਵੇਲੇ ਚੂੰਕਿ ਅਸੀਂ ਨਵੀਂ ਲਾਂਚਿੰਗ ਕਰ ਰਹੇ ਹਾਂ ਤੇ ਅਸੀਂ ਇੰਟਰੋਡਕਟਰੀ ਆਫਰ ਵੀ ਕੱਢੇ ਹੋਏ ਨੇ। ਤੁਸੀਂ ਆਪਣੇ ਨੇੜੇ ਦੇ ਡੀਲਰ ਨੂੰ ਜਾ ਕੇ ਪੁੱਛੋਗੇ ਤੇ ਤੁਹਾਨੂੰ ਇੱਕ ਅੱਛੀ ਇਹਦੀ ਪ੍ਰਾਈਸ ਪਤਾ ਲੱਗੇਗੀ।
ਹੋਰ ਤੁਸੀਂ ਸਾਨੂੰ ਨਾਲ ਨਾਲ ਜਾਣਕਾਰੀ ਦੇ ਦਿਓ ਕਿਹੜੇ ਕਿਹੜੇ ਪ੍ਰੋਡਕਟ ਨੇ ਔਰ ਜਿਸ ਤਰੀਕੇ ਨਾਲ ਇਨਵੇਟਰ ਹੈਗਾ।
ਇਹ ਦੇਖੋ ਜੀ, ਇਹ ਸਾਰੀ ਤਰ੍ਹਾਂ ਦੀ ਬੈਟਰੀਜ਼ ਹੈਗੀਆਂ ਨੇ। ਇਹ ਇਨਵਰਟਰ ਬੈਟਰੀ ਹੈ, ਇਹ ਇਨਵਰਟਰ ਹੈ ਔਰ ਇਹ ਛੋਟੀ ਟੂ ਵੀਲਰ ਵਾਸਤੇ ਬੈਟਰੀ ਹੈ, ਇਹ ਕਾਰ ਦੀ ਬੈਟਰੀ ਹੈ। ਤੇ ਸਾਡੀ ਪੂਰੀ ਪਾਵਰ ਐਨਰਜੀ ਦੀ ਪੂਰੀ ਰੇਂਜ ਹੈ। ਇਸ ਤੋਂ ਬਾਅਦ ਇਹ ਡੋਮੈਸਟਿਕ ਵਾਟਰ ਪਿਊਰੀਫਾਇਰਸ ਨੇ ਸਾਰੇ। ਇਹ ਬੇਸਿਕ ਵਾਟਰ ਪਿਊਰੀਫਾਇਰ ਹੈ ਜਿਹਦੇ ਚ ਬਿਲਟ ਇਨ ਆਰਓ ਹੈ, ਮਿਨਰਲਾਈਜ਼ਰ ਹੈ, ਔਰ ਐਲਕਲੀਨ ਵਾਟਰ ਪਿਊਰੀਫਾਇਰ ਹੈ। ਇਹ ਸੇਮ ਹੈਗਾ, ਲੇਕਿਨ ਇਹਦਾ ਟੈਂਕ ਵੱਡਾ ਹੈ ਔਰ ਨਾਲ ਇਹ ਗਰਮ ਪਾਣੀ ਦੇ ਰਿਹਾ। ਇਹਦਾ ਵੀ ਜਿਹੜਾ ਹੈ, ਇਹਦੇ ਵਿੱਚ ਠੰਡਾ ਪਾਣੀ ਵੀ ਹੈਗਾ ਔਰ ਡੀਟੌਕਸੀਫਾਇਰ ਵੀ ਹੈਗਾ। ਇਹ ਸਾਡਾ ਸਭ ਤੋਂ ਉੱਪਰ ਵਾਲਾ ਮਾਡਲ ਹੈਗਾ।
ਅੱਛਾ, ਇਹ ਜਦੋਂ ਅਲਕਲੀਨ ਵਾਟਰ ਦੀ ਗੱਲ ਕਰੀਏ ਤਾਂ ਅੱਜ ਬਹੁਤ ਲੋੜ ਹੈ, ਡਾਕਟਰ ਵੀ ਸਾਨੂੰ ਰਿਕਮੈਂਡ ਕਰਦੇ ਆ ਕਿ ਸਾਨੂੰ ਅਲਕਲੀਨ ਵਾਟਰ ਜਿਹੜਾ ਪੀਣਾ ਚਾਹੀਦਾ।
ਬਿਲਕੁਲ ਬਿਲਕੁਲ ਸਰ
ਦੇਸੀ ਤਰੀਕੇ ਦੇ ਨਾਲ ਅਸੀਂ ਤਾਂਬੇ ਦੇ ਬਰਤਨ ਦੇ ਵਿੱਚ ਰੱਖਦੇ ਹਾਂ ਤਾਂ ਪੀ ਲੈਂਦੇ ਹਾਂ ਪਾਣੀ, ਤਾਂ ਸੇਮ ਸੇਮ ਇਹ ਹੈ, ਲੇਕਿਨ ਇਹਦੇ ਵਿੱਚ ਆਪਾਂ ਨੂੰ ਜੇ ਕੋਸਟ ਦੀ ਗੱਲ ਕਰੀਏ ਤਾਂ ਵੱਡੀ ਕੋਸਟ ਪੈਂਦੀ ਹੋਏਗੀ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਸਾਡਾ ਜਿਹੜਾ ਟਾਰਗੇਟ ਹੈ ਉਹ ਇਹ ਹੈ ਕਿ ਜਿਸ ਰੇਟ ਤੇ ਮਾਰਕੀਟ ਵਿੱਚ ਆਰਓ ਮਿਲਦਾ ਹੈ, ਅਸੀਂ ਉਸ ਰੇਟ ਤੇ ਤੁਹਾਨੂੰ ਐਲਕਲੀਨ ਵਾਟਰ ਪਿਊਰੀਫਾਇਰ ਦੇ ਰਹੇ ਹਾਂ। ਇਹ ਜਿਹੜਾ ਸਾਡਾ ਸਭ ਤੋਂ ਪਹਿਲਾ ਮਾਡਲ ਹੈ, ਕਿਉਂਗ ਮਾਡਲ, ਇਹ ਇੰਪੋਰਟਡ ਮਾਡਲ ਹੈ। ਇਹ ਅਸੀਂ ਇਹਦੀ ਇੰਟਰੋਡਕਟਰੀ ਪ੍ਰਾਈਸ ਸਿਰਫ ਔਰ ਸਿਰਫ 20,000 ਰੁਪਏ ਰੱਖੀ ਹੈ।
ਅੱਛਾ।
ਜਿੰਨੇ 'ਚ ਮਾਰਕੀਟ 'ਚ ਆਰਓ ਮਿਲ ਰਹੇ ਨੇ, ਅਸੀਂ ਇੰਨੇ 'ਚ ਤੁਹਾਨੂੰ ਬਿਲਟ ਇਨ ਆਰਓ, ਮਿਨਰਲਾਈਜ਼ਰ ਔਰ ਐਲਕਲੀਨ ਵਾਟਰ ਪਿਊਰੀਫਾਇਰ 20,000 ਰੁਪਏ 'ਚ ਦੇ ਰਹੇ ਹਾਂ। ਇਹ ਸਾਡਾ ਇੰਟਰੋਡਕਟਰੀ ਪ੍ਰਾਈਸ ਹੈ। ਇਹ ਕਰੀਬ 30,000 ਹੈ ਔਰ ਇਹ ਵਾਲਾ ਮਾਡਲ ਕਰੀਬ 50,000 ਹੈ। ਸੋ ਸਾਡੀ ਬਹੁਤ ਹੀ ਅਫੋਰਡੇਬਲ ਰੇਂਜ ਹੈ। ਅਸੀਂ ਚਾਹੁੰਦੇ ਹਾਂ ਹਰ ਘਰ ਦੇ ਵਿੱਚ ਲੋਕ ਆਪਣਾ ਆਰਓ ਉਤਾਰਨ ਔਰ ਸਾਡੇ ਐਲਕਲੀਨ ਵਾਟਰ ਪਿਊਰੀਫਾਇਰ ਲਗਾਉਣ।
ਅੱਛਾ, ਆਰਓ 'ਚ ਤੇ ਇਹ 'ਚ ਕਿੰਨਾ ਕੁ ਫਰਕ ਹੁੰਦਾ? ਕਿਉਂਕਿ ਆਰਓ ਦਾ ਪਾਣੀ ਤੇ ਲੋਕ ਡਾਕਟਰ ਕਹਿ ਰਹੇ ਨੇ ਕਿ ਇਸ ਵੇਲੇ ਤੁਹਾਡੇ ਲਈ ਹਾਨੀਕਾਰਕ ਆ ਔਰ ਹਨਾ, ਉਹ ਕੀ ਕਾਰਨ ਰਹਿੰਦਾ ਉਹਦੇ ਵਿੱਚ?
ਜੀ ਬਿਲਕੁਲ ਬਿਲਕੁਲ ਬਿਲਕੁਲ। ਉਹ ਕਾਰਨ ਇਸ ਕਰਕੇ ਰਹਿੰਦਾ ਕਿ ਜਿਸਲੇ ਉਹਦੇ ਜਿਹੜੇ ਫਿਲਟਰ ਨੇ ਔਰ ਜਿਹੜੇ ਮੈਂਬਰੇਨ ਨੇ, ਜਿਸਲੇ ਉਹ ਪਾਣੀ ਫਿਲਟਰ ਹੁੰਦਾ ਹੈ ਤੇ ਉਹਦੇ ਵਿੱਚ ਜਿੰਨੇ ਪਾਣੀ ਦੇ ਆਪਣੇ ਜਿਹੜੀ ਗੁਣਵੱਤਾ ਹੁੰਦੀ ਹੈ, ਜਿੰਨੇ ਮਿਨਰਲ ਨੇ ਜਾਂ ਹੋਰ ਮੈਟਲਸ ਨੇ, ਉਹ ਸਾਰੇ ਉਹ ਵੀ ਨਾਲ ਸਾਰੇ ਦੇ ਸਾਰੇ ਫਿਲਟਰ ਹੋ ਜਾਂਦੇ ਨੇ। ਜਿਹੜਾ ਤੁਹਾਨੂੰ ਪਾਣੀ ਮਿਲਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਆ, ਉਹ ਪਾਣੀ ਤੁਹਾਨੂੰ ਫੋਕਾ ਪਾਣੀ ਮਿਲਦਾ, ਉਹਦੇ 'ਚ ਕੋਈ ਦਮ ਹੀ ਨਹੀਂ ਹੈ, ਉਹ ਕੋਈ ਦਮ ਹੀ ਨਹੀਂ ਹੈ।
ਬਹੁਤ ਹਲਕਾ।
ਉਹ ਤੇ ਬਸ ਇੱਦਾਂ ਜਿੱਦਾਂ ਤੁਸੀਂ ਡਬਲ ਟੋਨਡ ਦੁੱਧ ਪੀ ਰਹੇ ਹੋ। ਕੰਪੇਅਰ ਕਰੋ ਅਗਰ ਐਲਕਲੀਨ ਨਾਲ, ਇਹਨੂੰ ਅਸੀਂ ਕਹਾਂਗੇ ਫੁੱਲ ਕਰੀਮ ਦੁੱਧ ਹੈ। ਇਹ ਫੁੱਲ ਕਰੀਮ ਦੁੱਧ ਹੈ, ਉਹ ਡਬਲ ਟੋਨਡ ਦੁੱਧ ਹੈ। ਇਦਾਂ ਹੀ ਪਾਣੀ ਹੈ, ਜਿਹੜਾ ਆਰਓ ਦੇ ਪਾਣੀ ਤੇ ਐਲਕਲੀਨ ਪਾਣੀ 'ਚ ਇਹ ਫਰਕ ਹੈ। ਇਹ ਪਾਣੀ ਤੁਸੀਂ ਇਕੱਲਾ ਪੀ ਲਓ, ਤੁਹਾਡੇ ਸਰੀਰ ਨੂੰ ਬਹੁਤ ਸਾਰੇ ਮੈਟਲਸ ਔਰ ਮਿਨਰਲਸ ਤੁਹਾਨੂੰ ਮਿਲ ਜਾਣਗੇ।
Daewoo ਦੀ ਗੱਲ ਕਰੀਏ ਤਾਂ ਇਹ ਕਿੰਨੇ ਸਾਲ ਪੁਰਾਣੀ ਕੰਪਨੀ ਆ ਔਰ ਇਹਦਾ ਕੀ ਇੰਡੀਆ ਲੈਵਲ ਤੇ ਜਾਂ ਵਰਲਡ ਲੈਵਲ ਤੇ ਕੀ ਇਹਦੀ ਰੇਸ਼ੋ ਹੈਗੀ ਹੈ, ਕਿਸ ਤਰੀਕੇ ਦੇ ਇਹਦੀ ਆਪਣੀ ਰੈਪੋ ਹੈਗੀ ਹੈ?
ਦੇਖੋ, Daewoo ਸਾਊਥ ਕੋਰੀਆ ਦਾ ਬਹੁਤ ਵੱਡਾ ਬ੍ਰਾਂਡ ਹੈ, 50 ਸਾਲ ਤੋਂ ਜ਼ਿਆਦਾ ਦੀ ਇਹਨਾਂ ਦੀ ਹਿਸਟਰੀ ਹੈ ਔਰ ਇਸ ਲਈ 110 ਕੰਟਰੀ ਦੇ ਵਿੱਚ ਕੰਮ ਕਰ ਰਹੇ ਨੇ। Daewoo ਜਿਹੜਾ ਬ੍ਰਾਂਡ ਹੈ ਉਹ ਪੋਸਕੋ ਗਰੁੱਪ ਦਾ ਬ੍ਰਾਂਡ ਹੈ। ਪੋਸਕੋ ਜਿਹੜਾ ਹੈ ਵਰਲਡ ਦੇ ਟੌਪ 6 ਗਰੁੱਪ ਦੇ ਵਿੱਚ ਆਉਂਦਾ ਹੈ। $750 ਬਿਲੀਅਨ ਦਾ ਇਹਨਾਂ ਦਾ ਟਰਨਓਵਰ ਹੈਗਾ। ਇਹ ਸ਼ਿਪ ਬਿਲਡਿੰਗ, ਕੰਸਟਰਕਸ਼ਨ, ਸਟੀਲ, ਅੱਜ ਇੰਡੀਆ ਦੇ ਵਿੱਚ ਜਿੰਨੇ ਕਾਰ ਔਰ ਜਿੰਨੇ ਇਲੈਕਟ੍ਰੋਨਿਕ ਵਾਲੇ ਸਾਰੇ ਉਹਨਾਂ ਦਾ ਸਟੀਲ ਯੂਜ਼ ਕਰਦੇ ਨੇ। ਤਾਂ ਬਹੁਤ ਵੱਡਾ ਗਰੁੱਪ ਹੈਗਾ, ਵਰਲਡ ਦੇ ਵਿੱਚ 110 ਕੰਟਰੀ 'ਚ ਕੰਮ ਕਰ ਰਿਹਾ। ਇੰਡੀਆ ਦੇ ਵਿੱਚ ਹੁਣੇ ਲਾਸਟ ਈਅਰ ਤੋਂ ਐਂਟਰੀ ਹੋਈ ਹੈ ਔਰ ਇੰਡੀਆ ਦੀ ਇਕਨੋਮੀ ਜਿਸ ਤਰ੍ਹਾਂ ਗਰੋ ਕਰ ਰਹੀ ਹੈ, ਲੋਕਾਂ ਦੇ ਲਾਈਫ ਸਟਾਈਲ ਚੇਂਜ ਹੋ ਰਹੇ ਨੇ, ਲੋਕੀ ਨਵੇਂ ਨਵੇਂ ਸੁਵਿਧਾਵਾਂ ਚਾਹੁੰਦੇ ਨੇ, ਨਵੇਂ ਨਵੇਂ ਅਪਲਾਇੰਸਿਸ ਔਰ ਇਲੈਕਟ੍ਰੋਨਿਕਸ ਆਪਣੇ ਘਰ ਲੈ ਕੇ ਆ ਰਹੇ ਨੇ। ਉਹਦੇ 'ਚ ਸਾਨੂੰ ਲੱਗਦਾ ਕਿ ਅਸੀਂ ਬਹੁਤ ਸਹੀ ਟਾਈਮ ਦੇ ਉੱਤੇ ਕਸਟਮਰ ਦੀ ਜਿਹੜੀ ਜ਼ਰੂਰਤਾਂ ਨੇ, latest technology, innovative products at affordable price, ਇਹ ਸਾਡਾ ਮਿਸ਼ਨ ਹੈ।
ਅੱਛਾ, ਜਿਸ ਤਰ੍ਹਾਂ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ ਤੇ ਜੈਪਨੀਜ਼ ਪ੍ਰੋਡਕਟ ਨੂੰ ਜਿਹੜਾ ਹੈ ਨਾ ਲੋਕ ਪ੍ਰੈਫਰ ਕਰਦੇ ਆ, ਉਹਦੇ ਨਾਲੋਂ ਕੀ ਰੇਂਜ ਦਾ ਫਰਕ ਹੈ ਜਾਂ ਕੁਆਲਿਟੀ ਦਾ ਫਰਕ ਹੈ ਜਾਂ ਕਿਸ ਤਰੀਕੇ ਨਾਲ ਤੁਸੀਂ ਵੇਖਦੇ ਹੋ ਜਿਹੜੇ ਸਾਊਥ ਕੋਰੀਅਨ ਪ੍ਰੋਡਕਟ ਨੇ?
ਨਹੀਂ, ਅਗਰ ਤੁਸੀਂ ਇੰਡੀਆ 'ਚ ਦੇਖੋ ਤੇ ਸਾਊਥ ਕੋਰੀਅਨ ਔਰ ਜੈਪਨੀਜ਼ ਦੋਨੋਂ ਬ੍ਰਾਂਡ ਹੀ ਇਕੱਠੇ ਵਿਚਰ ਰਹੇ ਨੇ। ਅਗਰ ਤੁਸੀਂ ਇਲੈਕਟ੍ਰੋਨਿਕ ਦੀ ਗੱਲ ਕਰੋ ਤੇ ਸੋਨੀ ਵੀ ਹੈ ਤੇ ਸੈਮਸੰਗ, LG ਵੀ ਹੈ। ਅਗਰ ਅਸੀਂ ਕਾਰਾਂ ਦੀ ਗੱਲ ਕਰੀਏ ਤੇ ਟੋਇਟਾ ਔਰ ਹੋਂਡਾ ਵੀ ਹੈ ਤੇ ਹੁੰਦਈ ਔਰ ਕੀਆ ਵੀ ਹੈ। ਤਾਂ ਸਾਰੇ ਕੋਐਗਜ਼ਿਸਟ ਕਰਦੇ ਨੇ। ਉਹ ਤੇ ਕਸਟਮਰ ਦੇ ਉੱਪਰ ਹੈ ਕਿ ਉਹਨੂੰ ਕਿਹਦੀ ਟੈਕਨੋਲੋਜੀ ਔਰ ਕਿਹਦੀ ਪ੍ਰਾਈਸ ਸੂਟ ਕਰਦੀ ਹੈ। ਮੈਨੂੰ ਇਹ ਲੱਗਦਾ ਪਰਸਨਲੀ ਤੌਰ ਤੇ ਕਿ ਜਿੰਨੇ ਕੋਰੀਅਨ ਬ੍ਰਾਂਡ ਨੇ, ਉਹਨਾਂ ਦਾ ਜਿਹੜਾ ਪ੍ਰੋਪੋਜੀਸ਼ਨ ਹੈ, ਜਿਹਨੂੰ ਅਸੀਂ ਆਫਰ ਕਰਨੇ ਆ, ਅਸੀਂ ਉਹਨੂੰ ਇੱਕ ਲਾਈਨ ਚ ਇੰਗਲਿਸ਼ ਵਿੱਚ ਬੋਲੀਏ ਤੇ ਉਹਨੂੰ ਕਹਿੰਦੇ ਆ value for money. Value for money ਹੈ ਕਿ ਜਿੰਨੇ ਪੈਸੇ ਤੁਸੀਂ ਦਿੱਤੇ ਹੈ, ਤੁਹਾਨੂੰ ਉਹਦੀ ਪੂਰਤੀ ਹੋਈ ਕਿ ਨਹੀਂ।
ਠੀਕ ਹੈ।
ਤਾਂ ਕੋਰੀਅਨ ਜਿਹੜੇ ਬ੍ਰਾਂਡ ਨੇ, ਅੱਛੀ ਟੈਕਨੋਲੋਜੀ, ਅੱਛੇ ਪ੍ਰੋਡਕਟ ਅਫੋਰਡੇਬਲ ਪ੍ਰਾਈਸ ਤੇ ਲਿਆਂਦੇ ਨੇ। ਮੇਰੇ ਹਿਸਾਬ ਨਾਲ ਇੰਡੀਅਨ ਕਸਟਮਰ ਜਿਹੜਾ ਹੈ, ਅਸੀਂ ਕੋਈ ਵੀ ਚੀਜ਼ ਲੈ ਲਈਏ, ਭਾਵੇਂ ਕੱਪੜਾ ਲੈ ਲਈਏ, ਖਾਣ ਦੀ ਚੀਜ਼ ਲੈ ਲਈਏ, ਕੋਈ ਇਲੈਕਟ੍ਰੋਨਿਕ ਲੈ ਲਈਏ, ਅਸੀਂ ਹਮੇਸ਼ਾ ਉਹ 'ਚ ਵੈਲਿਊ ਫਾਰ ਮਨੀ ਭਾਲਦੇ ਹਾਂ ਕਿ ਮੈਂ ਜਿੰਨੇ ਪੈਸੇ ਖਰਚੇ, ਮੈਨੂੰ ਉਹਦਾ ਮੁੱਲ ਮਿਲਿਆ ਕਿ ਨਹੀਂ ਮਿਲਿਆ। ਤੋ ਜਿਵੇਂ ਬਾਕੀ ਕੋਰੀਅਨ ਬ੍ਰਾਂਡ ਇਸ ਮਿਸ਼ਨ ਤੇ ਨੇ, Daewoo ਕੰਪਨੀ ਵੀ ਉਸੇ ਮਿਸ਼ਨ ਤੇ ਹੈ। ਤੁਹਾਨੂੰ ਬਹੁਤ ਅੱਛੇ ਪ੍ਰੋਡਕਟ, ਲੇਟੈਸਟ ਟੈਕਨੋਲੋਜੀ, ਅੱਛੀ ਪ੍ਰਾਈਸ, ਅੱਛੇ ਪ੍ਰੋਡਕਟ, ਅੱਛੀ ਸਰਵਿਸ ਮਿਲੇਗੀ। ਇਹੀ ਸਾਡਾ ਟਾਰਗੇਟ ਹੈ।
ਅੱਛਾ, ਕੁਝ ਹੋਰ ਪ੍ਰੋਡਕਟ ਨੇ ਜਿਹੜੇ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਸ਼ਾਇਦ। ਇਹ ਛੋਟੀ ਜਿਹੀ ਮਸ਼ੀਨ ਹੈ, ਵਾਸ਼ਿੰਗ ਮਸ਼ੀਨ ਹੈ, ਇਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ। ਬਾਰਬੀਕਿਊ ਬਾਰ ਇਹ ਮੇਰੇ ਖਿਆਲ ਹਾਂ, ਬਾਰਬੀਕਿਊ।
ਇਹ ਬਾਰਬੀਕਿਊ ਹੈ ਜੀ। ਇਹ ਗ੍ਰਿਲ ਔਰ ਬਾਰਬੀਕਿਊ ਹੈ। ਔਰ ਇਹ ਜਿਹੜਾ ਹੈ, ਇਹ ਮਿਨੀ ਵਾਸ਼ਿੰਗ ਮਸ਼ੀਨ ਹੈ। ਇਹ ਮਿਨੀ ਵਾਸ਼ਿੰਗ ਮਸ਼ੀਨ ਹੈ। ਮਿਨੀ ਵਾਸ਼ਿੰਗ ਮਸ਼ੀਨ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਕਿਤੇ ਟਰੈਵਲ ਕਰ ਰਹੇ ਹੋ, ਤੁਹਾਡੇ ਨਾਲ ਕੋਈ ਛੋਟਾ ਬੱਚਾ ਹੈ, ਬੇਬੀ ਹੈ, ਜਿਹਦੇ ਕੇ ਕੱਪੜੇ ਬਹੁਤ ਖਰਾਬ ਕਰਦੇ ਨੇ ਬੱਚੇ ਜਿਵੇਂ ਛੋਟੇ, ਤੁਸੀਂ ਇਹਨੂੰ ਆਪਣੀ ਗੱਡੀ 'ਚ ਨਾਲ ਲੈ ਜਾ ਸਕਦੇ ਹੋ, ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਘਰ 'ਚ ਵੀ ਯੂਜ਼ ਕਰ ਸਕਦੇ ਹੋ, ਬੱਚੇ ਦੇ ਕੱਪੜੇ ਅਲੱਗ ਧੋ ਸਕਦੇ ਹੋ। ਲੇਡੀਜ਼ ਆਪਣੇ ਕੁਝ ਕੱਪੜੇ ਜਿਹੜੇ ਨੇ ਬੜੇ ਸੌਫਟ ਹੁੰਦੇ ਨੇ, ਸਿਲਕੀ ਜਾਂ ਕੋਈ ਮਹਿੰਗੇ ਵਾਲੇ ਡਰੈਸਿਸ ਹੁੰਦੀਆਂ ਨੇ, ਉਹ ਸਾਰੇ ਕੱਪੜੇ ਨਾਲ ਨਹੀਂ ਧੋਣਾ ਚਾਹੁੰਦੇ, ਤਾਂ ਇਹ ਇੱਕ ਸੁਵਿਧਾ ਹੈ, ਇੱਕ ਕਨਵੀਨੀਅੰਸ ਹੈ ਕਸਟਮਰ ਨੂੰ। ਇਸ ਤੋਂ ਇਲਾਵਾ ਅਗਰ ਦੇਖੋ ਤੇ ਇਹ ਸਾਡੇ ਏਅਰ ਪਿਊਰੀਫਾਇਰ ਨੇ। ਔਰ ਜਿਵੇਂ ਮੈਂ ਪਹਿਲੇ ਪੋਲੂਸ਼ਨ ਦੀ ਗੱਲ ਕਰ ਰਿਹਾ ਸੀਗਾ ਕਿ ਅਸੀਂ ਤੁਹਾਨੂੰ ਦਿਖਾਏ ਵਾਟਰ ਪੋਲੂਸ਼ਨ ਨੂੰ ਕਿਸ ਤਰ੍ਹਾਂ ਰਿਕਵਰ ਕਰਨਾ ਹੈ, ਐਸੇ ਤਰ੍ਹਾਂ ਏਅਰ ਪੋਲੂਸ਼ਨ ਵਾਸਤੇ ਸਾਡੇ ਦੋ ਮਾਡਲ ਨੇ। ਇਹ ਛੋਟਾ ਹੈਗਾ ਕਮਰੇ ਵਾਸਤੇ ਔਰ ਇਹ ਜਿਹੜਾ ਥੋੜਾ ਵੱਡਾ ਮਾਡਲ ਹੈਗਾ ਵੱਡੇ ਕਮਰੇ ਵਾਸਤੇ। ਨਾਲ ਇਹਦੇ ਵਿੱਚ ਬਲੇਡਲੈਸ ਫੈਨ ਵੀ ਹੈਗਾ। ਸੋ ਇਹ ਵਾਟਰ ਏਅਰ ਪਿਊਰੀਫਾਇਰ ਵੀ ਹੈ ਔਰ ਨਾਲ ਇਹ ਬਲੇਡਲੈਸ ਫੈਨ ਵੀ ਹੈਗਾ।
ਮਤਲਬ ਹਵਾ ਵੀ ਦੇਵੇਗਾ ਠੰਡੀ?
ਜੀ, ਨਾਲ ਤੁਹਾਨੂੰ ਠੰਡੀ ਹਵਾ ਵੀ ਦੇਗਾ। ਔਰ ਇਹ ਸਾਡਾ ਛੋਟਾ ਰੈਫਰੀਜਰੇਟਰ ਹੈ। ਇੱਥੇ ਅਸੀਂ ਪੂਰੀ ਰੇਂਜ ਤਾਂ ਨਹੀਂ ਸੀ ਲਿਆ ਸਕਦੇ, ਪਰ ਹਜੇ ਅਸੀਂ 50 ਲੀਟਰ ਔਰ 100 ਲੀਟਰ ਦਾ ਯੂਜ਼ ਕੀਤਾ। ਜਿਵੇਂ ਤੁਸੀਂ ਆਪਣੇ ਬੈੱਡਰੂਮ ਵਿੱਚ ਜਾਂ ਹੋਟਲ ਦੇ ਵਿੱਚ ਜਾਂ ਅੱਜਕੱਲ ਪੇਇੰਗ ਗੈਸਟ ਦਾ ਬੜਾ ਸਿਸਟਮ ਚੱਲ ਰਿਹਾ, ਪੀਜੀ ਬੱਚੇ ਜਿਹੜੇ ਸਟੂਡੈਂਟਸ ਵਾਸਤੇ, ਸੋ ਇਹ ਤੁਹਾਡੇ ਜੀ ਉਹਨਾਂ ਵਾਸਤੇ ਕੰਮ ਆਏਗਾ। ਇਸ ਤੋਂ ਇਲਾਵਾ ਇਹ ਸਾਡੀ ਇਲੈਕਟ੍ਰਿਕ ਕੈਟਲ ਦੀ ਰੇਂਜ ਹੈ ਔਰ ਬਾਕੀ ਸਾਰੇ ਕਿਚਨ ਪ੍ਰੋਡਕਟਸ ਨੇ। ਤਾਂ ਰੇਂਜ ਸਾਡੇ ਕੋਲ ਬਹੁਤ ਵੱਡੀ ਹੈ।
ਇੱਕ ਤੁਹਾਡੇ ਕੋਲ ਟੀਵੀ ਵੀ, LED TV ਵੀ ਹੈ, ਇਹਦੇ ਬਾਰੇ ਵੀ ਦੱਸ ਦਿਓ।
ਇਹ ਅਸੀਂ ਟੀਵੀ ਪੂਰੀ ਰੇਂਜ ਲਾਂਚ ਕੀਤੀ ਹੈ 24 ਇੰਚ ਤੋਂ ਲੈ ਕੇ ਔਰ 85 ਇੰਚ ਤੱਕ ਦੀ ਔਰ ਬਹੁਤ ਹੀ ਅੱਛੀ ਟੈਕਨੋਲੋਜੀ ਹੈਗੀ ਹੈ, ਲੇਟੈਸਟ ਟੈਕਨੋਲੋਜੀ ਹੈ, ਵੈਬ OS technology ਕਹਿੰਦੇ ਨੇ ਇਹਨੂੰ। ਔਰ ਇਹਦੇ ਵਿੱਚ ਪ੍ਰੋਡਕਟ ਬਹੁਤ ਹੀ ਪਿਕਚਰ ਕੁਆਲਿਟੀ, ਉਹਦਾ ਲੁੱਕਸ, ਸਾਰਾ ਕੁਝ ਬਹੁਤ ਅੱਛਾ ਮਿਲੇਗਾ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ ਔਰ ਸਾਡੀ ਰੇਂਜ ਪੂਰੀ 32 ਇੰਚ ਤੋਂ ਲੈ ਕੇ ਔਰ 85 ਇੰਚ ਤੱਕ ਪੂਰੀ ਰੇਂਜ ਹੈ ਇਹਦੇ ਵਿੱਚ।
ਅੱਛਾ, ਇਹ ਮਾਰਕੀਟ ਦੇ ਵਿੱਚ ਹੁਣ ਪ੍ਰੋਡਕਟ ਪਹੁੰਚ ਚੁੱਕੇ ਨੇ ਤੇ ਕਿਸ ਤਰੀਕੇ ਨਾਲ ਜਿਹੜੇ ਨੇ ਕਸਟਮਰ ਸਾਡੇ ਨੇ ਉਹ ਮਤਲਬ ਤੁਹਾਡੇ ਪ੍ਰੋਡਕਟਸ ਖਰੀਦ ਸਕਦੇ ਨੇ?
ਇਹ ਸਾਨੂੰ ਹਫਤੇ 2 ਹਫਤੇ ਦਾ ਟਾਈਮ ਦਿਓ ਤੇ ਮਾਰਕੀਟ 'ਚ ਮਾਲ ਪਲੇਸ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਕਿਸੇ ਵੀ ਟਾਈਮ ਜਾ ਕੇ ਜੂਨ ਤੋਂ ਮਾਰਕੀਟ 'ਚ ਜਾਓਗੇ ਤਾਂ ਤੁਹਾਨੂੰ ਮਾਲ ਕਈ ਸਾਰੀ ਦੁਕਾਨਾਂ ਤੇ ਮਿਲੇਗਾ। ਅਗਰ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤੇ ਤੁਸੀਂ ਸਾਡੀ ਵੈਬਸਾਈਟ ਤੇ ਚਲੇ ਜਾਓ ਜਾਂ ਸਾਡੇ ਟੋਲ ਫ੍ਰੀ ਨੰਬਰ ਤੇ ਆਪਣੀ ਰਿਕੁਐਸਟ ਦੇ ਦਿਓ ਤੇ ਅਸੀਂ ਅਰੇਂਜ ਕਰਾਂਗੇ ਕਿ ਤੁਹਾਡੇ ਹੋਮ ਡਿਲੀਵਰ ਕਰਾ ਦਈਏ।
ਇਹ ਉਹ ਜਿਸ ਤਰੀਕੇ ਨਾਲ ਆਨਲਾਈਨ ਅੱਜ ਕੱਲ੍ਹ ਸ਼ਾਪਿੰਗ ਦਾ ਟ੍ਰੈਂਡ ਹੈਗਾ, ਆਨਲਾਈਨ
ਅਸੀਂ ਸ਼ੁਰੂ ਕਰਨਾ ਹੈ, ਹਜੇ ਸ਼ੁਰੂ ਨਹੀਂ ਹੋਇਆ। ਹੋਰ 2-3 ਮਹੀਨੇ ਤੱਕ ਅਸੀਂ ਆਨਲਾਈਨ ਵੀ ਆ ਜਾਵਾਂਗੇ।
ਮਤਲਬ ਜਿਸ ਤਰੀਕੇ ਨਾਲ Amazon ਵਗੈਰਾ, Flipkart ਵਗੈਰਾ, ਉੱਥੇ ਅਵੇਲੇਬਲ ਹੋਣਗੇ?
ਹੋ ਜਾਣਗੇ, 2 ਤੋਂ 3 ਮਹੀਨੇ ਲੱਗਣਗੇ ਜੀ।
ਬਹੁਤ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਸਾਊਥ ਕੋਰੀਅਨ ਜਿਹੜੀ ਹੈ ਕੰਪਨੀ, ਉਹਦੇ ਪ੍ਰੋਡਕਟ ਜਿਹੜੇ ਲਾਂਚ ਹੋ ਚੁੱਕੇ ਨੇ। Daewoo ਕੰਪਨੀ ਜਿਹੜੀ ਹੈ ਲਾਂਚ ਹੋਈ ਹੈ ਔਰ ਵੱਡੀ ਰੇਂਜ ਜਿਹੜੀ ਆ ਉਹ ਮਾਰਕੀਟ ਦੇ ਵਿੱਚ ਆਉਣ ਵਾਲੀ ਹੈ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਜਿਸ ਤਰੀਕੇ ਨਾਲ ਲੋਕ ਜੋ ਦੂਸਰੇ ਪ੍ਰੋਡਕਟ ਨੂੰ ਪਿਆਰ ਕਰਦੇ ਨੇ, ਉਸੇ ਤਰੀਕੇ ਨਾਲ Daewoo ਨੂੰ ਕਿੰਨਾ ਕੁ ਪਿਆਰ ਮਿਲਦਾ ਹੈ। ਫਿਲਹਾਲ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਲੋਕਾਂ ਦਾ ਪਿਆਰ ਮਿਲਦਾ ਹੈ। ਕੈਮਰਾਮੈਨ ਰਿਤਿਕ ਦੇ ਨਾਲ Bikram Gill, Khabar Har Pal India, Amritsar.